ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਰਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਦੇ ਵਿੱਚ ਸੂਟ ਹੋਣਗੇ, ਮੈਚਿੰਗ ਸੂਟ ਹੋਣਗੇ ਤੇ ਸਾਰੇ ਸੂਟ ਵਰਕ ਵਾਲੇ ਹੋਣਗੇ ਤੇ ਪਿਓਰ ਦੇ ਦੁਪੱਟਿਆਂ ਦੇ ਨਾਲ। ਤੇ ਪ੍ਰਾਈਸ ਹੈਗਾ ਜੀ ਅੱਜ ਦੇ ਸਾਰੇ ਸੂਟਾਂ ਦਾ 1500, 1500 ਪ੍ਰਾਈਸ ਦੇ ਨਾਲ ਸਾਰੀ ਵੀਡੀਓ ਰਹਿਣੀ ਹੈ। ਤੇ ਬਹੁਤ ਜ਼ਿਆਦਾ ਆਰਟੈਕਸ ਬ੍ਰਾਂਡ, ਜਿਵੇਂ ਰਾਮਟੈਕਸ ਬ੍ਰਾਂਡ ਹੈ ਜੀ, ਆਰਟੈਕਸ ਬ੍ਰਾਂਡ ਦੇ ਫੈਬਰਿਕ ਵੀ ਉਵੇਂ ਹੀ ਬਹੁਤ ਫਾਈਨ ਹੁੰਦਾ। ਪਿਓਰ ਕਾਟਨ ਦੇ ਵਿੱਚ ਸੂਟ ਹੋਣਗੇ, ਕੋਈ ਲਾਈਨਿੰਗ ਨਹੀਂ ਲੱਗਣੀ, ਕੋਈ ਡਿਜ਼ਾਈਨਿੰਗ ਦੀ ਲੋੜ ਨਹੀਂ। ਆਲਰੇਡੀ ਸਾਰੇ ਸੂਟਾਂ ਤੇ ਵਰਕ ਹੋਇਆ ਵਾ ਤੇ ਪਿਓਰ ਦੇ ਦੁਪੱਟਿਆਂ ਦੇ ਨਾਲ ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ ਅੱਜ ਤੁਹਾਨੂੰ ਸੂਟ ਦੇ ਰਹੇ ਹਾਂ। ਸਿਰਫ 1500 ਪ੍ਰਾਈਸ ਦੇ ਨਾਲ ਸੂਟ ਰਹੂਗਾ ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਮੇਰੀ ਸ਼ਾਪ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਜਿਨ੍ਹਾਂ ਨੂੰ ਵੀਡੀਓ ਦੇ ਵਿੱਚੋਂ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਬੜੀ ਪਿਆਰੀ ਕਲੈਕਸ਼ਨ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਸਕਿਨ ਤੇ ਫਰੋਜ਼ੀ ਦਾ ਕੰਟਰਾਸਟ ਹੈ ਜੀ, ਫਰੋਜ਼ੀ ਕਲਰ ਦੀ ਬਾਟਮ ਰਹੂਗੀ ਨਾਲ ਤੇ ਬਹੁਤ ਜ਼ਿਆਦਾ ਫਾਈਨ ਕੁਆਲਿਟੀ ਦੇ ਵਿੱਚ ਸੂਟ ਆਰਟੈਕਸ ਬ੍ਰਾਂਡ ਤੇ। ਜਿਹੜੀ ਬਾਟਮ ਹੈ ਜੀ, 3 ਮੀਟਰ ਦੀ ਬਾਟਮ ਰਹੂਗੀ ਨਾਲ। ਆਰਟੈਕਸ ਬ੍ਰਾਂਡ ਦਾ ਹਮੇਸ਼ਾ ਲੋਗੋ, ਜਿਵੇਂ ਰਾਮਟੈਕਸ ਬ੍ਰਾਂਡ ਦਾ ਹੁੰਦਾ, ਆਰਟੈਕਸ ਬ੍ਰਾਂਡ ਦਾ ਵੀ ਉੱਪਰ ਲੋਗੋ ਲੱਗਿਆ ਹੁੰਦਾ, ਨੀਚੇ ਸਾਈਡ ਤੇ ਸਟੈਂਪ ਵੀ ਲੱਗੀ ਹੋਊਗੀ ਤੇ ਉੱਪਰ ਲੋਗੋ ਹੈ। ਬਹੁਤ ਪਿਆਰੇ ਪ੍ਰਿੰਟ ਦੇ ਵਿੱਚ ਇਹ ਦੇਖੋ, ਸਾਰਾ ਆਰੀ ਵਰਕ ਹੋਇਆ ਸਾਰੇ ਸੂਟਾਂ ਤੇ। ਅੱਜ ਵਰਕ ਵੀ ਹੈ, ਜਿਵੇਂ ਮਰਜ਼ੀ ਆਪਾਂ ਗਰਮੀਆਂ ਦੇ ਕਿਸੇ ਫੰਕਸ਼ਨ ਤੇ ਵੀਅਰ ਕਰ ਸਕਦੇ ਇਹਨਾਂ ਨੂੰ ਸੂਟਾਂ ਨੂੰ। ਲੁੱਕ ਦੇਖੋ ਸੂਟਾਂ ਦੀ, ਕਿੰਨਾ ਪਿਆਰਾ ਵਰਕ ਹੋਇਆ। ਸਾਰੇ ਫਲਾਵਰਸ ਦੇਖ ਸਕਦੇ ਹੋ ਤੁਸੀਂ, ਸਾਰਾ ਆਊਟਲਾਈਨਿੰਗ ਕੀਤਾ ਹੋਇਆ ਆਰੀ ਵਰਕ ਦੇ ਨਾਲ। ਤੇ ਆਰਟੈਕਸ ਬ੍ਰਾਂਡ ਦਾ ਮੈਂ ਪਹਿਲਾਂ ਹੀ ਕਿਹਾ ਸੀਗਾ, ਨੀਚੇ ਸਟੈਂਪ ਵੀ ਲੱਗੀ ਹੁੰਦੀ ਹੈ ਜੀ, ਪੂਰਾ ਲੋਗੋ ਲੱਗਿਆ ਹੁੰਦਾ। ਆਰਟੈਕਸ ਬ੍ਰਾਂਡ ਦੇ ਸੂਟ ਹੈ, ਪੂਰੇ ਬ੍ਰਾਂਡਡ ਸੂਟ ਦਵਾਂਗੇ ਤੁਹਾਨੂੰ। 2.5 ਮੀਟਰ ਦੀ ਸ਼ਰਟ ਦੀ ਕੱਟ ਹੈ, 3 ਮੀਟਰ ਦੀ ਬਾਟਮ ਰਹੂਗੀ ਨਾਲ ਤੇ ਪੂਰਾ 2.5 ਮੀਟਰ ਦਾ ਦੁਪੱਟਾ ਤੇ ਨਾਲ ਪਿਓਰ ਕਾਟਨ ਦੇ ਵਿੱਚ ਹੀ 3 ਮੀਟਰ ਦੀ ਬਾਟਮ ਰਹਿਣੀ ਹੈ। ਇਹ ਕੰਟਰਾਸਟ ਹੈ ਜੀ ਇਹ ਸੂਟ ਦਾ ਆਪਣਾ ਫਰੋਜ਼ੀ ਕਲਰ ਦੇ ਵਿੱਚ ਅੱਜ ਦਾ ਪਹਿਲਾ ਸੂਟ ਹੈ।
ਇਹ ਆ ਗਈ ਆਪਣੀ ਸ਼ਰਟ ਤੇ ਬਾਟਮ, ਤੇ ਨਾਲ ਹੈਗੇ ਆ ਪਿਓਰ ਦੇ ਦੁਪੱਟੇ। ਸਾਰੇ ਸੂਟ ਪਿਓਰ ਦੁਪੱਟਿਆਂ ਦੇ ਨਾਲ ਰਹਿਣਗੇ। ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ, ਬ੍ਰਾਂਡਿਡ ਸੂਟ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਇਹ ਲੁੱਕ ਆ ਜਾਣੀ ਜੀ ਸੂਟ ਦੀ। 1500 ਪ੍ਰਾਈਸ ਹੈ, 1500 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਸਾਰੇ ਕਲਰ ਇੱਕ ਤੋਂ ਇੱਕ ਸੋਹਣੇ ਦਿਖਾਵਾਂਗੇ। ਜੇ ਤੁਸੀਂ ਹਜੇ ਵੀ ਨਹੀਂ ਸਟਿਚ ਕਰਾਣੇ, ਤੁਸੀਂ ਨੈਕਸਟ ਸੀਜ਼ਨ ਲਈ ਵੀ ਲੈ ਕੇ ਰੱਖ ਸਕਦੇ ਹੋ ਇਹ ਵਾਲੇ ਸੂਟ। ਵੈਸੇ ਤਾਂ ਹਜੇ ਆਪਣੇ ਅਕਤੂਬਰ ਤੱਕ ਬਹੁਤ ਜ਼ਿਆਦਾ ਗਰਮੀ ਪੈਂਦੀ ਹੈ ਜੀ। ਨੈਕਸਟ ਆ ਗਿਆ ਦੇਖੋ ਯੈਲੋ ਕਲਰ, ਯੈਲੋ ਕਲਰ ਹੈ, ਉੱਪਰ ਤੋਂ ਸ਼ਰਟ ਲਾਈਟ ਹੈ, ਬਹੁਤ ਸੋਹਣੇ ਫਲਾਵਰਸ ਆਊਟਲਾਈਨਿੰਗ ਕੀਤੇ ਹੋਏ ਆ ਆਰੀ ਵਰਕ ਦੇ ਨਾਲ। ਇਹ ਸਾਰਾ ਵਰਕ ਕੀਤਾ ਹੋਇਆ, ਦੇਖੋ ਸਾਰੇ ਫਲਾਵਰਸ ਤੇ ਇਹ ਸਾਰਾ ਵਰਕ ਕੀਤਾ ਹੋਇਆ, ਬਹੁਤ ਪਿਆਰਾ ਵਰਕ ਹੈ। ਤੇ ਨਾਲ 3 ਮੀਟਰ ਦੀ ਬਾਟਮ ਰਹੂਗੀ ਨਾਲ ਯੈਲੋ ਕਲਰ ਦੇ ਵਿੱਚ, 3 ਮੀਟਰ ਦੀ ਬਾਟਮ, 2.5 ਮੀਟਰ ਸ਼ਰਟ ਦੀ ਕੱਟ ਹੈ। ਫਰੰਟ ਬੈਕ ਤੇ ਵੀ ਸੇਮ ਪ੍ਰਿੰਟਿੰਗ ਹੈ। ਮੈਂ ਪਹਿਲੇ ਸੂਟ ਤੇ ਤੁਹਾਨੂੰ ਦਿਖਾਣਾ ਭੁੱਲ ਗਈ ਸੀ, ਜਿਹੜੀ ਪ੍ਰਿੰਟਿੰਗ ਫਰੰਟ ਹੈ ਜੀ, ਬੈਕ ਤੇ ਵੀ ਸੇਮ ਪ੍ਰਿੰਟਿੰਗ ਹੈ। ਇਹ ਆ ਗਈ ਆਪਣੀ ਸ਼ਰਟ, ਇਸ ਦੇ ਨਾਲ ਹੈਗੀ ਹੈ ਆਪਣੀ ਪਿਓਰ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਪਿਓਰ ਦਾ ਦੁਪੱਟਾ ਰਹਿਣਾ, ਪੂਰਾ 2.5 ਮੀਟਰ ਦਾ। ਇਹ ਲੁੱਕ ਆ ਜਾਣੀ। ਕਲਰ ਕੰਬੀਨੇਸ਼ਨ ਦੇਖੋ ਇਹ ਵਾਲੇ ਸੂਟ ਦਾ, ਬਹੁਤ ਪਿਆਰਾ ਕਲਰ ਕੰਬੀਨੇਸ਼ਨ ਹੈ, ਯੈਲੋ ਕਲਰ ਬਾਟਮ ਦੇ ਨਾਲ। ਪ੍ਰਾਈਸ 1500 ਹੈ ਜੀ, 1500 ਪ੍ਰਾਈਸ ਦੇ ਨਾਲ ਰਹਿਣਗੇ ਸੂਟ। ਨੈਕਸਟ ਆ ਗਿਆ ਪਰਪਲ ਕਲਰ ਦੇ ਵਿੱਚ, ਬਾਟਮ ਦਾ ਕਲਰ ਬੋਲ ਰਹੀ ਹਾਂ ਅੱਜ ਮੈਂ ਸਾਰੇ ਸੂਟਾਂ ਦੇ ਨਾਲ ਕੰਟਰਾਸਟ ਜਿਹੜਾ ਬਾਟਮ ਦਾ ਕਲਰ ਹੈ। ਸਾਰੀ ਆਊਟਲਾਈਨਿੰਗ ਕੀਤੀ ਹੋਈ ਹੈ ਜੀ ਸੂਟਾਂ ਤੇ, ਬਹੁਤ ਪਿਆਰਾ ਪਰਪਲ ਕਲਰ ਹੈ। ਇਹ ਸਾਰਾ ਆਰੀ ਵਰਕ ਕੀਤਾ ਹੋਇਆ ਹੈ। ਬਹੁਤ ਸੋਹਣੇ ਫੰਕਸ਼ਨਲ ਸੂਟ ਹੈ, ਗਰਮੀਆਂ ਦੇ ਪਾਰਟੀ ਵੇਅਰ ਸੂਟ ਲਗਾ ਲਓ, ਕਿਉਂਕਿ ਬ੍ਰਾਂਡਿਡ ਸੂਟ ਹੈ। ਨਾਲ 3 ਮੀਟਰ ਦੀ ਬਾਟਮ ਹੈ ਜੀ, ਨਾਲ ਕੋਈ ਲਾਈਨਿੰਗ ਨਹੀਂ ਲੱਗਣੀ, ਬਿਲਕੁਲ ਸੌਫਟ ਦੇ ਵਿੱਚ ਬ੍ਰਾਂਡਿਡ ਸੂਟ, R-Tex brand ਦੇ ਸੂਟ ਹੈ। ਇਹ ਲੁੱਕ ਆ ਜਾਣੀ ਹੈ, ਪਰਪਲ ਕਲਰ ਦੇ ਵਿੱਚ ਹੈ ਜੀ ਸੂਟ। ਤੇ ਨਾਲ ਸਾਰੇ ਸੂਟਾਂ ਦੇ ਨਾਲ ਰਹਿਣਗੇ ਪਿਓਰ ਦੇ ਦੁਪੱਟੇ, ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ, ਕਿਉਂਕਿ ਬ੍ਰਾਂਡਿਡ ਸੂਟ ਹੈ ਜੀ। ਬ੍ਰਾਂਡਿਡ ਸੂਟਾਂ ਦਾ ਇਹੀ ਫਾਇਦਾ ਹੁੰਦਾ, ਕੱਪੜਾ ਪੂਰਾ ਖੁੱਲਾ ਹੁੰਦਾ। ਇਹ ਲੁੱਕ ਆ ਪੂਰੇ 2.5 ਮੀਟਰ ਦੇ ਦੁਪੱਟੇ ਦੇ ਨਾਲ। ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈ। 1500 ਪ੍ਰਾਈਸ ਹੈ ਜੀ, 1500 ਪ੍ਰਾਈਸ ਦੇ ਨਾਲ ਰਹਿਣਗੇ ਸੂਟ। ਤੇ ਨੈਕਸਟ ਆ ਗਿਆ ਬੜਾ ਪਿਆਰਾ ਗ੍ਰੀਨ ਕਲਰ ਹੈ, ਉੱਪਰ ਤੋਂ ਸ਼ਰਟ ਲਾਈਟ ਹੈ, ਨੀਚੇ ਪੱਲਾ ਡਾਰਕ ਹੈ, ਫਿਰ ਡਾਰਕ ਕਲਰ ਦੀ ਉਹ ਬਾਟਮ ਹੈ।
ਬਹੁਤ ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸਾਰਾ ਆਰੀ ਵਰਕ ਕੀਤਾ ਹੋਇਆ। ਦੇਖੋ ਕਿੰਨਾ ਪਿਆਰਾ ਵਰਕ ਹੈ, ਇਹ ਸਾਰਾ ਵਰਕ ਕੀਤਾ ਹੋਇਆ, ਸਾਰੀ ਆਊਟਲਾਈਨਿੰਗ ਆਰੀ ਵਰਕ ਦੇ ਨਾਲ। ਗ੍ਰੀਨ ਕਲਰ ਹੈ ਜੀ, ਬੜਾ ਸੋਹਣਾ ਅੰਗੂਰੀ ਗ੍ਰੀਨ ਕਲਰ ਹੈ। ਬਾਟਮ ਦਾ 3 ਮੀਟਰ ਦੀ ਬਾਟਮ ਰਹੂਗੀ ਨਾਲ ਤੇ 2.5 ਮੀਟਰ ਦੀ ਸ਼ਰਟ ਦੀ ਕੱਟ ਹੈ। R-Tex brand ਦੇ ਸੂਟ ਹੈ, ਪਿਓਰ ਦੇ ਦੁਪੱਟਿਆਂ ਦੇ ਨਾਲ। ਪਿਓਰ ਦੇ ਦੁਪੱਟੇ ਆ, ਪੂਰੇ ਖੁੱਲੇ ਪਿਓਰ ਦੇ ਦੁਪੱਟੇ, ਪੂਰੇ ਸਰਦਾਰੀ ਸੂਟ ਹੈ ਜੀ, ਬਹੁਤ ਸੋਹਣੇ ਤੇ ਕਲਰ ਬੜੇ ਪਿਆਰੇ ਆ ਸੂਟਾਂ ਦੇ। ਇੱਕ ਤੋਂ ਇੱਕ ਕਲਰ ਸੋਹਣਾ ਦਿਖਾਵਾਂਗੇ ਅੱਜ ਤੁਹਾਨੂੰ। 1500 ਪ੍ਰਾਈਸ ਦੇ ਨਾਲ, 1500 ਪ੍ਰਾਈਸ ਹੈ ਜੀ, 1500 ਪ੍ਰਾਈਸ ਹੈ। ਇਹ ਚਾਰ ਸੂਟ ਮੈਂ ਆਲਮੋਸਟ ਇੱਕ ਡਿਜ਼ਾਈਨਿੰਗ ਦੇ ਵਿੱਚ ਦਿਖਾਏ ਆ ਤੁਹਾਨੂੰ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਇਹ ਦੇਖੋ, ਪਹਿਲਾਂ ਮੈਂ ਕੰਟਰਾਸਟ ਦਿਖਾਏ ਸੀ ਸੂਟ, ਇਹ ਪੂਰਾ ਆਲ ਓਵਰ ਹੀ ਹੈ ਜੀ। ਨਾਲ ਦੀ ਉਹ ਬਾਟਮ ਹੈ ਨਾਲ ਪਲੇਨ ਸੇਮ ਕਲਰ ਦੇ ਵਿੱਚ। ਜਿਵੇਂ ਕਈ ਵਾਰੀ ਦੋ ਸੂਟ ਲੈਣੇ ਹੁੰਦੇ ਆ ਤਾਂ ਤੁਸੀਂ ਐਵੇਂ ਲੈ ਸਕਦੇ ਹੋ, ਇੱਕ ਪੂਰਾ ਲੈ ਲਿਆ। ਇਹਦੇ 'ਚ ਦੇਖ ਸਕਦੇ ਹੋ, ਇਹ ਸਾਰਾ ਵਰਕ ਕੀਤਾ ਹੋਇਆ, ਦੇਖੋ ਕਿੰਨਾ ਪਿਆਰਾ ਆਰੀ ਵਰਕ ਹੋਇਆ, ਨੀਚੇ ਘੇਰੇ ਤੱਕ ਵੀ ਪੂਰਾ ਹੈਵੀ ਵਰਕ ਹੈ। ਕੋਈ ਲੈਂਥ ਦਾ ਇਸ਼ੂ ਨਹੀਂ, ਕੋਈ ਲਾਈਨਿੰਗ ਨਹੀਂ ਲੱਗਣੀ, ਕੋਈ ਡਿਜ਼ਾਈਨਿੰਗ ਕਰਾਉਣ ਦੀ ਲੋੜ ਨਹੀਂ ਹੈਗੀ। 2.5 ਮੀਟਰ ਦੀ ਸ਼ਰਟ ਦੀ ਕੱਟ ਹੈ, 3 ਮੀਟਰ ਦੀ ਬਾਟਮ ਰਹੂਗੀ ਨਾਲ ਤੇ ਪਿਓਰ ਦੇ ਦੁਪੱਟੇ ਨਾਲ। ਪਿਓਰ ਦੇ ਦੁਪੱਟੇ ਹੁਣ ਬਹੁਤ ਘੱਟ ਆਉਣ ਲੱਗ ਗਏ ਸੂਟਾਂ ਦੇ ਨਾਲ, ਕਿਉਂਕਿ ਜ਼ਿਆਦਾਤਰ ਡਿਜ਼ਾਈਨਰ ਦੁਪੱਟੇ ਆਉਣ ਲੱਗ ਗਏ। ਦੁਪੱਟੇ ਦੇਖੋ ਕਿੰਨਾ ਪਿਆਰਾ, ਪੂਰਾ 2.5 ਮੀਟਰ ਦਾ ਦੁਪੱਟਾ, R-Tex brand ਦੇ ਸੂਟ ਹੈ। ਇਹ ਲੁੱਕ ਆ ਜਾਣੀ ਸੂਟ ਦੀ। ਨੈਕਸਟ ਆ ਗਿਆ ਮਹਿੰਦੀ ਜਿਹਾ ਕਲਰ ਹੈ, ਅਲੱਗ ਜਿਹਾ ਹੀ ਸੇਮ ਇਹਦੇ ਨਾਲ ਦਾ ਜਿਹੜਾ ਮੈਂ ਤੁਹਾਨੂੰ ਨੀਚੇ ਪਰਪਲ ਜਿਹਾ ਕਲਰ ਦਿਖਾਇਆ, ਇਹਦੇ ਨਾਲ ਦਾ ਹੀ ਹੈ ਜੀ ਮਹਿੰਦੀ ਦੇ ਰੰਗ ਦੇ ਵਿੱਚ। ਇਹ ਸਾਰਾ ਵਰਕ ਕੀਤਾ ਹੋਇਆ, ਆਰੀ ਵਰਕ। ਸ਼ਰਟ ਆ ਗਈ, ਦੇਖੋ ਸਾਰਾ ਵਰਕ ਕੀਤਾ ਹੋਇਆ। ਦੇਖੋ ਇਹ ਸਾਰਾ ਆਊਟਲਾਈਨਿੰਗ ਕੀਤੀ ਹੋਈ ਹੈ ਆਰੀ ਵਰਕ ਦੇ ਨਾਲ, ਨਾਲ ਸੇਮ ਕਲਰ ਦੀ ਉਹ ਬਾਟਮ ਹੈ ਜੀ ਨਾਲ। ਇਹ ਦੇਖੋ ਸੇਮ ਕਲਰ ਦੀ ਬਾਟਮ ਹੈ, 3 ਮੀਟਰ ਦੀ, ਕੋਈ ਲਾਈਨਿੰਗ ਨਹੀਂ ਲੱਗਣੀ ਹੈਗੀ। ਤੇ ਪਿਓਰ ਦਾ ਦੁਪੱਟਾ ਪੂਰਾ 2.5 ਮੀਟਰ ਦਾ। ਇਹ ਲੁੱਕ ਹੈ, ਕਲਰ ਬੜਾ ਸੋਹਣਾ ਇਹ ਵਾਲੇ ਸੂਟ ਦਾ, ਅਲੱਗ ਜਿਹਾ ਹੀ ਸ਼ੇਡ ਹੈ। 1500 ਪ੍ਰਾਈਸ ਰਹਿਣਾ ਜੀ, 1500 ਪ੍ਰਾਈਸ ਦੇ ਨਾਲ ਸੂਟ। ਸੇਮ ਹੈ ਇਸੇ ਡਿਜ਼ਾਈਨ ਦੇ ਵਿੱਚ, ਇਹ ਸੇਮ ਕਲਰ ਹੈ ਜੀ, ਸੇਮ ਡਿਜ਼ਾਈਨ ਦੇ ਵਿੱਚ ਇਹ ਸਾਰਾ ਵਰਕ ਕੀਤਾ ਹੋਇਆ। ਕੋਈ ਵੀ ਤੁਹਾਨੂੰ ਡਿਜ਼ਾਈਨਿੰਗ ਕਰਾਉਣ ਦੀ ਲੋੜ ਨਹੀਂ ਹੈ ਜੀ, ਐਜ਼ it is ਤੁਸੀਂ ਇਹਨਾਂ ਨੂੰ ਸਟਿਚ ਕਰਾ ਸਕਦੇ ਹੋ ਸੂਟਾਂ ਨੂੰ। 3-3 ਮੀਟਰਸ ਦੀਆਂ ਬਾਟਮ ਰਹਿਣਗੀਆਂ ਨਾਲ, ਕੋਈ ਲਾਈਨਿੰਗ ਨਹੀਂ ਲੱਗਣੀ। ਵਰਕ ਆਲਰੇਡੀ 1500 ਦਾ ਸੂਟ ਹੈ, ਬ੍ਰਾਂਡਡ ਸੂਟ ਮਿਲ ਰਿਹਾ ਪਿਓਰ ਦੇ ਦੁਪੱਟੇ ਨਾਲ ਤੇ ਵਰਕ ਹੋਇਆ ਹੋਇਆ। ਇਹ ਦੇਖੋ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਨਾਲ। ਇਹ ਲੁੱਕ ਆ ਜਾਣੀ।
1500 ਪ੍ਰਾਈਸ ਦੇ ਨਾਲ। ਤੇ ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਨੈਕਸਟ ਡਿਜ਼ਾਈਨ ਆ ਗਿਆ, ਪਿੰਕ ਕਲਰ ਦਾ ਸੂਟ ਹੈ, ਬੜਾ ਪਿਆਰਾ। R-Tex brand ਦੇ ਸੂਟ ਹੈ, ਬਹੁਤ ਪਿਆਰੀ ਡਿਜ਼ਾਈਨਿੰਗ ਦੇ ਵਿੱਚ ਸੂਟ ਹੈ ਜੀ ਇਹ। ਇਹਦਾ ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ, ਬਹੁਤ ਪਿਆਰੀ ਪ੍ਰਿੰਟਿੰਗ ਹੈ ਤੇ ਇਹ ਸਾਰਾ ਵਰਕ ਕੀਤਾ ਹੋਇਆ, ਦੇਖੋ ਆਰੀ ਵਰਕ ਹੋਇਆ, ਬਹੁਤ ਸੋਹਣਾ ਵਰਕ, ਪੂਰਾ ਹੈਵੀ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਇਹ ਸਾਰਾ ਆਰੀ ਵਰਕ ਕੀਤਾ, ਬੜਾ ਸੋਹਣਾ ਪਿੰਕ, ਗਾਜਰੀ ਜੇ ਪਿੰਕ ਦੇ ਵਿੱਚ ਸੂਟ ਹੈ। 3 ਮੀਟਰ ਦੀ ਕਾਟਨ ਦੀ ਬਾਟਮ ਹੈ ਜੀ ਨਾਲ। ਇਹ ਵਾਲੇ ਸੂਟ ਦਾ ਇੱਕ ਤਾਂ ਕਲਰ ਬਹੁਤ ਪਿਆਰਾ ਤੇ ਇਹਦੀ ਡਿਜ਼ਾਈਨਿੰਗ ਸਭ ਤੋਂ ਡਿਫਰੈਂਟ ਹੈ। ਇਹ ਹੈਵੀ ਸਿੰਗਲ ਹੀ ਹੈ ਜੀ ਕਲਰ, ਇਸ ਡਿਜ਼ਾਈਨਿੰਗ ਦੇ ਵਿੱਚ ਸਿਰਫ ਸਿੰਗਲ ਕਲਰ ਹੈ ਜੀ ਇਹ, ਇਹਦੇ ਵਿੱਚ ਕੋਈ ਕਲਰ ਆਪਸ਼ਨ ਨਹੀਂ। ਨਾਲ ਹੈਗਾ ਪਿਓਰ ਦਾ ਦੁਪੱਟਾ। ਇਸ ਦਾ ਕਲਰ ਹੀ ਬਹੁਤ ਪਿਆਰਾ ਸੂਟ ਦਾ, ਡਿਫਰੈਂਟ ਜਿਹਾ ਕਲਰ ਹੈ। ਇਹ ਲੁੱਕ ਆ ਜਾਣੀ ਸੂਟ ਦੀ। 1500 ਪ੍ਰਾਈਸ ਹੈ ਜੀ, 1500 ਪ੍ਰਾਈਸ ਹੈ। ਸਿੰਗਲ ਹੈ, ਇਹਦੇ ਵਿੱਚ ਕੋਈ ਹੋਰ ਕਲਰ ਨਹੀਂ ਹੈਗਾ ਇਹ ਵਾਲੇ ਡਿਜ਼ਾਈਨ 'ਚ। ਨੈਕਸਟ ਡਿਜ਼ਾਈਨ ਆਪਾਂ ਸ਼ੁਰੂ ਕਰਦੇ ਹਾਂ। ਲਾਈਟ ਫਰੋਜ਼ੀ, ਬਲੂ ਫਰੋਜ਼ੀ ਕਲਰ ਹੈ ਜੀ। R-Tex brand ਦੇ ਸੂਟ ਆ ਅੱਜ ਆਪਣੇ, ਸਾਰੇ ਆਰੀ ਵਰਕ ਦੇ ਨਾਲ, ਸਾਰਿਆਂ ਤੇ ਆਰੀ ਵਰਕ ਹੋਇਆ। ਇਹ ਦੇਖੋ, ਬਹੁਤ ਪਿਆਰਾ ਵਰਕ ਸਾਰੀ ਸ਼ਰਟ ਤੇ, ਪੂਰਾ ਹੈਵੀ ਵਰਕ ਹੈ ਜੀ। ਘੇਰੇ ਤੇ ਵੀ ਹਲਕੀ ਬੇਲ ਬਣੀ ਹੋਈ ਹੈ। ਇਹ ਦੇਖੋ ਨੀਚੇ ਤੱਕ ਕੋਈ ਲੈਂਥ ਦਾ ਇਸ਼ੂ ਨਹੀਂ ਹੋਣਾ, ਕੋਈ ਨੈਕ ਨਹੀਂ ਬਣਿਆ ਹੋਇਆ, ਪਰ ਪੂਰਾ ਸ਼ਰਟ ਤੇ ਦੇਖ ਸਕਦੇ ਹੋ ਪੂਰਾ ਵਰਕ ਹੈ ਜੀ, ਸ਼ਰਟ ਤੇ ਪੂਰਾ ਹੈਵੀ ਵਰਕ ਹੈ। ਤੇ ਨਾਲ 3 ਮੀਟਰ ਦੀ ਪਿਓਰ ਕਾਟਨ ਦੀ ਬਾਟਮ ਹੈ। ਬੜਾ ਸੋਹਣਾ ਬਲੂ ਫਰੋਜ਼ੀ ਜਿਹਾ ਕਲਰ ਹੈ, ਬਲੂ ਟੋਨ ਤੇ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਤੇ ਨਾਲ ਹੈਗਾ ਪਿਓਰ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਪਿਓਰ ਦਾ। ਇਹ ਲੁੱਕ ਦੇ ਵਿੱਚ 1500 ਪ੍ਰਾਈਸ ਹੈ, 1500 ਪ੍ਰਾਈਸ ਦੇ ਨਾਲ ਰਹਿਣਾ ਸੂਟ। ਇਹ ਸੇਮ ਡਿਜ਼ਾਈਨ ਦੇ ਵਿੱਚ ਨੈਕਸਟ ਕਲਰ ਦਿਖਾਉਂਦੇ ਆ ਤੁਹਾਨੂੰ। ਬੜਾ ਸੋਹਣਾ ਪੀਚ ਜਿਹਾ ਕਲਰ ਹੈ, ਸੇਮ ਜਿਹੜਾ ਫਰੋਜ਼ੀ ਦਿਖਾਇਆ, ਬਲੂ ਫਰੋਜ਼ੀ, ਇਹਦੇ ਨਾਲ ਦਾ ਹੀ ਹੈ ਜੀ ਸੂਟ। ਕਿੰਨਾ ਪਿਆਰਾ ਕਲਰ, ਪੀਚ ਪਿੰਕ ਜਿਹਾ ਕਲਰ ਹੈ। ਇਹ ਸਾਰਾ ਵਰਕ ਕੀਤਾ ਹੋਇਆ ਸਾਰੀ ਸ਼ਰਟ ਤੇ, ਪੂਰਾ ਹੈਵੀ ਵਰਕ ਹੈ ਜੀ। ਇਹ ਵਾਲੇ ਸੂਟ ਤੇ ਸਾਰਾ ਵਰਕ ਕੀਤਾ ਹੋਇਆ ਹੈ, ਆਰੀ ਵਰਕ, ਪੂਰਾ ਹੈਵੀ ਵਰਕ ਹੈ। R-Tex brand ਦੇ ਸੂਟ ਹੈ, 3-3 ਮੀਟਰਸ ਦੀ ਬਾਟਮਸ ਦੇ ਨਾਲ। ਕਿਉਂਕਿ ਸੈਟਰਡੇ ਮੈਨੂੰ ਹੁੰਦਾ ਵੀ ਕੁਛ ਨਾ ਕੁਛ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ ਤੁਹਾਨੂੰ ਸੈਟਰਡੇ ਤੁਹਾਡੇ ਲਈ ਹਮੇਸ਼ਾ ਕੁਛ ਸਪੈਸ਼ਲ ਲੈ ਕੇ ਆਈਦਾ।
ਪਿਓਰ ਦੇ ਦੁਪੱਟੇ, ਪੂਰੇ 2.5-2.5 ਮੀਟਰ ਦੇ ਦੁਪੱਟੇ ਰਹਿਣਗੇ ਨਾਲ। ਇਹ ਲੁੱਕ ਦੇ ਵਿੱਚ ਸੂਟ ਆ ਗਿਆ। ਪ੍ਰਾਈਸ ਸਿਰਫ ਹੈਗਾ 1500 ਪ੍ਰਾਈਸ ਹੈ, 1500 ਪ੍ਰਾਈਸ ਹੈ। ਪਿੰਕ ਜੇ ਕਲਰ ਦੇ ਵਿੱਚ ਹੈ, ਪਿੰਕ ਥੋੜਾ ਪੀਚ ਟੋਨ ਤੇ ਪਿੰਕ ਹੁੰਦਾ। ਨੈਕਸਟ ਆ ਗਿਆ ਇਹਦੇ ਵਿੱਚ ਸੇਮ ਡਿਜ਼ਾਈਨ ਦੇ ਵਿੱਚ ਗ੍ਰੇ ਕਲਰ। ਸੇਮ ਡਿਜ਼ਾਈਨ ਦੇ ਵਿੱਚ ਹੈਗਾ, ਗ੍ਰੇ ਰੰਗ ਹੈ ਜੀ। ਉਵੇਂ ਆਰੀ ਵਰਕ ਹੋਇਆ ਸਾਰੇ, ਕੋਈ ਲਾਈਨਿੰਗ ਨਹੀਂ ਲੱਗਣੀ ਸੂਟਾਂ ਨੂੰ। ਸਾਰੇ ਸੂਟਾਂ ਤੇ ਬਹੁਤ ਪਿਆਰਾ ਵਰਕ ਕੀਤਾ ਹੋਇਆ, ਆਰੀ ਵਰਕ। 3 ਮੀਟਰ ਦੀ ਨਾਲ ਬਾਟਮ ਰਹੂਗੀ। ਨਾਲ ਪਿਓਰ ਦਾ ਦੁਪੱਟਾ, ਇਹ ਲੁੱਕ ਹੈ ਪਿਓਰ ਦਾ ਦੁਪੱਟਾ। ਨੈਕਸਟ ਡਿਜ਼ਾਈਨ ਆ ਗਿਆ ਇਹਦੇ ਵਿੱਚ light peach colour, mango peach ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ, ਬਾਵਾ ਜਿਹਾ ਕਲਰ। ਬਹੁਤ ਪਿਆਰਾ ਵਰਕ, ਪ੍ਰਿੰਟਿੰਗ ਬੜੀ ਪਿਆਰੀ ਹੈ ਸੂਟ ਦੀ। ਇਹ ਸਾਰਾ ਆਰੀ ਵਰਕ ਕੀਤਾ ਹੋਇਆ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਘੇਰੇ ਤੇ ਵੀ ਵੇਲ ਬਣੀ ਹੋਈ ਹੈ, ਵਿੱਚ ਵੀ ਸਾਰਾ ਵਰਕ ਕੀਤਾ ਹੋਇਆ। ਨਾਲ ਪਲੇਨ ਬਾਟਮ ਹੈ, ਪੂਰੇ 3 ਮੀਟਰ ਦੀ ਬਾਟਮ ਰਹੂਗੀ ਜੀ ਨਾਲ। R-Tex ਬ੍ਰਾਂਡਿਡ ਸੂਟ ਹੈ ਜੀ, ਅੱਜ ਦੇ ਸਾਰੇ ਬ੍ਰਾਂਡਿਡ ਸੂਟ ਰਹਿਣਗੇ। ਸਿਰਫ 1500 ਦੇ ਨਾਲ ਸੂਟ ਤੇ ਨਾਲ ਹੈਗੇ ਆ ਪਿਓਰ ਦੇ ਦੁਪੱਟੇ। ਪਿਓਰ ਦੇ ਦੁਪੱਟਿਆਂ ਦੇ ਨਾਲ ਸੂਟ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ ਇਹ ਵਾਲੇ ਸੂਟ ਦਾ ਵੀ। ਤਾਂ ਕਲਰ ਬੜਾ ਪਿਆਰਾ ਹੈ ਤੇ ਦੁਪੱਟਾ ਬਹੁਤ ਸੋਹਣਾ ਹੈ। ਇਹ ਲੁੱਕ ਆ ਜਾਣੀ। 1500 ਪ੍ਰਾਈਸ ਹੈ ਜੀ, 1500 ਪ੍ਰਾਈਸ ਦੇ ਨਾਲ ਸੂਟ। ਨੈਕਸਟ ਸੂਟ ਦਿਖਾਉਂਦੇ ਹਾਂ। ਪਰਪਲ ਲਵੈਂਡਰ ਕਲਰ ਹੈ ਜੀ ਸੂਟ ਦਾ। ਇਹ ਦੇਖੋ, ਪਰਪਲ ਕਲਰ ਦੇ ਵਿੱਚ ਹੈ। ਬਹੁਤ ਪਿਆਰਾ ਪ੍ਰਿੰਟ, ਇਹ ਸਾਰਾ ਆਰੀ ਵਰਕ ਕੀਤਾ ਹੋਇਆ। ਦੇਖੋ ਕਿੰਨੇ ਪਿਆਰੀ ਫਲਾਵਰ ਡਿਜ਼ਾਈਨਿੰਗ ਹੈ। ਸਾਰਾ ਪੂਰੀ ਸ਼ਰਟ ਤੇ ਉੱਪਰ ਤੋਂ ਲੈ ਕੇ ਨੀਚੇ ਤੱਕ ਦੇਖ ਸਕਦੇ ਹੋ, ਇਹ ਸਾਰਾ ਵਰਕ ਕੀਤਾ ਹੋਇਆ। ਦੇਖੋ ਕਿੰਨਾ ਹੈਵੀ, ਬਹੁਤ ਸੋਹਣਾ ਪਰਪਲ ਕਲਰ ਹੈ। ਨਾਲ ਪਰਪਲ ਕਲਰ ਦੀ ਉਹ 3 ਮੀਟਰ ਦੀ ਬਾਟਮ ਰਹੂਗੀ ਨਾਲ ਤੇ ਪਿਓਰ ਦਾ ਦੁਪੱਟਾ, ਨਾਲ ਪਿਓਰ ਦੇ ਦੁਪੱਟੇ ਰਹਿਣਗੇ। ਦੁਪੱਟਾ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਪਰਪਲ ਕਲਰ ਦੇ ਵਿੱਚ ਸੂਟ। ਪ੍ਰਾਈਸ ਹੈਗਾ 1500, 1500 ਪ੍ਰਾਈਸ ਦੇ ਨਾਲ ਅੱਜ ਬ੍ਰਾਂਡਡ ਸੂਟ ਮਿਲ ਰਹੇ ਆ ਤੁਹਾਨੂੰ। ਤੁਸੀਂ ਦੋ ਦੋ ਤਿੰਨ ਤਿੰਨ ਵੀ ਸੂਟ ਲੈ ਲਓਗੇ ਤਾਂ ਵੀ ਫਾਇਦੇ ਦੇ ਵਿੱਚ ਰਹੋਗੇ ਇਹਨਾਂ ਨੂੰ। ਨੈਕਸਟ ਆ ਗਿਆ ਬੜਾ ਸੋਹਣਾ ਔਰੇਂਜ ਪੀਚ ਕਲਰ ਹੈ। ਔਰੇਂਜ ਕਲਰ ਦੇ, ਔਰੇਂਜ ਟੋਨ ਦੇ ਵਿੱਚ ਪੀਚ ਕਲਰ।
ਬਹੁਤ ਪਿਆਰੀ ਪ੍ਰਿੰਟਿੰਗ, ਸਾਰਾ ਆਰੀ ਵਰਕ ਹੋਇਆ ਸ਼ਰਟ ਤੇ, ਪੂਰਾ ਹੈਵੀ ਆਰੀ ਵਰਕ। ਇਹ ਦੇਖੋ ਕਿੰਨਾ ਹੈਵੀ ਵਰਕ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਕੋਈ ਡਿਜ਼ਾਈਨਿੰਗ ਦੀ ਲੋੜ ਨਹੀਂ। ਸੇਮ ਕਲਰ ਦੇ ਵਿੱਚ 3 ਮੀਟਰ ਦੀ ਬਾਟਮ ਰਹੂਗੀ। ਪਿਓਰ ਦਾ ਦੁਪੱਟਾ ਨਾਲ, ਪੂਰੇ 2.5-2.5 ਮੀਟਰ ਦੇ ਪਿਓਰ ਦੇ ਦੁਪੱਟੇ ਰਹਿਣਗੇ। ਇਹ ਲੁੱਕ ਦੇ ਵਿੱਚ ਆ ਜਾਣਾ ਸੀ। ਤੇ ਨੈਕਸਟ ਆ ਗਿਆ ਇਹਦੇ ਵਿੱਚ ਫਰੋਜ਼ੀ ਕਲਰ, ਡਾਰਕ ਜਿਹਾ ਫਰੋਜ਼ੀ ਕਲਰ ਹੈ। ਸੇਮ ਡਿਜ਼ਾਈਨਿੰਗ ਦੇ ਵਿੱਚ ਪਹਿਲਾਂ ਪਰਪਲ ਦਿਖਾਇਆ, ਔਰੇਂਜ ਪੀਚ ਕਲਰ, ਫਿਰ ਫਰੋਜ਼ੀ ਕਲਰ ਹੈ। ਪ੍ਰਿੰਟਿੰਗ ਵੀ ਬਹੁਤ ਪਿਆਰੀ ਹੈ ਸੂਟ ਦੀ ਤੇ ਸਾਰਾ ਵਰਕ ਜਿਹੜਾ ਕੀਤਾ ਹੋਇਆ ਉਹ ਵੀ ਕੁਝ ਡਿਫਰੈਂਟ, ਬਹੁਤ ਪਿਆਰਾ ਵਰਕ ਹੈ ਜੀ ਸਾਰੀ ਸ਼ਰਟ 'ਚ। ਫਰੋਜ਼ੀ ਕਲਰ ਦੀ ਉਹ 3 ਮੀਟਰ ਦੀ ਬਾਟਮ ਤੇ ਨਾਲ ਹੈਗਾ ਪਿਓਰ ਦਾ ਦੁਪੱਟਾ। ਇਹ ਲੁੱਕ ਹੈ, ਬਹੁਤ ਪਿਆਰਾ, 1500 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬਹੁਤ ਸੋਹਣਾ ਮਹਿੰਦੀ ਕਲਰ ਦੇ ਵਿੱਚ ਸੂਟ ਹੈ ਜੀ, R-Tex brand ਦੇ ਹੀ ਸੂਟ ਹੈ। ਹੁਣ ਜਿਹੜੇ ਸੂਟ ਤੁਹਾਨੂੰ ਦਿਖਾਵਾਂਗੇ, ਚਾਰ ਸੂਟ ਜਿਹੜੇ ਹੈਗੇ ਆ ਉਹਨਾਂ ਦੇ ਨਾਲ ਮਸਲੀਨ ਦੇ ਦੁਪੱਟੇ ਆ ਜੀ। ਪਹਿਲਾਂ ਮੈਂ ਤੁਹਾਨੂੰ ਦਿਖਾਏ ਆ ਸਾਰੇ ਪਿਓਰ ਦੇ ਦੁਪੱਟਿਆਂ ਦੇ ਨਾਲ, ਇਹਨਾਂ ਦੇ ਨਾਲ ਮਸਲੀਨ ਦਾ ਦੁਪੱਟਾ। ਇਹ ਦੇਖੋ ਮਹਿੰਦੀ ਕਲਰ ਦੇ ਵਿੱਚ ਹੈ, ਸਾਰਾ ਵਰਕ ਕੀਤਾ ਹੋਇਆ, ਕੁਝ ਡਿਫਰੈਂਟ ਜਿਹਾ ਵਰਕ ਹੈ ਜੀ। ਘੇਰੇ ਤੇ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਵਰਕ ਘੇਰੇ ਤੇ ਵੀ ਹੋਇਆ ਉੱਪਰ ਤੱਕ। ਮਹਿੰਦੀ ਗ੍ਰੀਨ ਕਲਰ ਹੈ, 3 ਮੀਟਰ ਦੀ ਕਾਟਨ ਦੀ ਬਾਟਮ ਰਹੂਗੀ ਨਾਲ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਪਿਓਰ ਮਸਲੀਨ ਦਾ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਇਹ ਲੁੱਕ ਦੇ ਵਿੱਚ ਸੂਟ ਆ, ਬਹੁਤ ਪਿਆਰੇ R-Tex brand ਦੇ ਸੂਟ ਹੈ। 1500 ਪ੍ਰਾਈਸ ਦੇ ਨਾਲ, 1500 ਪ੍ਰਾਈਸ ਰਹਿਣਾ ਸੂਟਾਂ ਦਾ। ਇਹਦੇ ਵਿੱਚ ਸੇਮ ਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਨੀ ਆ। ਸੇਮ ਦੇ ਵਿੱਚ ਹੋ ਗਿਆ ਡਾਰਕ ਪੀਚ ਕਲਰ, ਡਾਰਕ ਜਿਹਾ ਪੀਚ ਕਲਰ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ ਸੂਟ ਦੀ। ਤੇ ਘੇਰੇ ਤੇ ਦੇਖ ਸਕਦੇ ਹੋ ਇਹ ਪੂਰਾ ਉੱਪਰ ਤੋਂ ਲੈ ਕੇ ਇਹ ਸਾਰਾ ਵਰਕ ਕੀਤਾ ਹੋਇਆ, ਦੇਖੋ ਨੀਚੇ ਤੱਕ ਘੇਰੇ ਤੱਕ ਵੀ ਇਹ ਸਾਰਾ ਆਰੀ ਵਰਕ ਹੋਇਆ, ਬਹੁਤ ਪਿਆਰਾ ਪੀਚ, ਬਹੁਤ ਸੋਹਣਾ ਡਾਰਕ ਪੀਚ ਕਲਰ ਹੈ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਰਹੂਗਾ। ਇਹਦੇ ਨਾਲ ਵੀ ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ। ਲੈਂਥ ਵਿਡਥ ਦੇਖੋ ਦੁਪੱਟੇ ਦੀ, ਪੂਰਾ ਚੌੜਾਈ ਦੇ ਵਿੱਚ ਦੁਪੱਟਾ, ਕਿਉਂਕਿ ਬ੍ਰਾਂਡਡ ਸੂਟ ਹੈ ਜੀ, ਪੂਰੇ ਖੁੱਲੇ ਦੁਪੱਟਿਆਂ ਦੇ ਨਾਲ ਹੋਣਗੇ। ਇਹ ਲੁੱਕ ਆ ਜਾਣੀ ਸੂਟ ਦੀ। 1500 ਪ੍ਰਾਈਸ ਹੈ ਜੀ, 1500 ਪ੍ਰਾਈਸ ਹੈ। ਸੇਮ ਦੇ ਵਿੱਚ ਆ ਗਿਆ ਯੈਲੋ ਮਸਟਰਡ ਕਲਰ, ਯੈਲੋ ਮਸਟਰਡ ਕਲਰ ਹੈ ਸੇਮ ਦੇ ਵਿੱਚ ਹੀ। ਇਹ ਲੁੱਕ ਦੇਖੋ, ਕਿੰਨਾ ਪਿਆਰਾ ਸੂਟ ਹੈ। ਸੋਹਣੀ ਡਿਜ਼ਾਈਨਿੰਗ, ਸਾਰਾ ਵਰਕ ਘੇਰੇ ਤੱਕ ਪੂਰਾ ਹੈਵੀ ਵਰਕ ਹੋਇਆ। ਦੇਖੋ, ਸਾਰਾ ਆਊਟਲਾਈਨਿੰਗ ਕੀਤੀ ਹੋਈ। 1500 ਦੇ ਵਿੱਚ ਅੱਜ ਤੁਹਾਨੂੰ ਬਹੁਤ ਜ਼ਿਆਦਾ ਫਾਈਨ ਕੁਆਲਿਟੀ ਦੇ ਸੂਟ ਮਿਲ ਰਹੇ ਆ। ਤੁਸੀਂ ਜਿੰਨੇ ਮਰਜ਼ੀ ਖਰੀਦ ਕੇ ਰੱਖ ਸਕਦੇ ਹੋ ਜੀ ਇਹ ਵਾਲੇ ਸੂਟ, ਕਿਉਂਕਿ ਇੱਕ ਤਾਂ ਬ੍ਰਾਂਡਿਡ ਸੂਟ ਹੈ ਜੀ, ਉੱਪਰ ਤੋਂ ਕੁਆਲਿਟੀ ਬਹੁਤ ਫਾਈਨ ਹੈ। ਪਿਓਰ ਮਸਲੀਨ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਇਹ ਲੁੱਕ ਹੈ। 1500 ਪ੍ਰਾਈਸ ਹੈ ਜੀ, 1500 ਪ੍ਰਾਈਸ ਦੇ ਨਾਲ ਸੂਟ, 1500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਸੇਮ ਡਿਜ਼ਾਈਨ ਦੇ ਵਿੱਚ ਫਿਰੋਜ਼ੀ ਕਲਰ ਹੈ, ਸੇਮ ਦੇ ਵਿੱਚ R-Tex brand ਦੇ ਸੂਟ, ਬਹੁਤ ਪਿਆਰੀ ਡਿਜ਼ਾਈਨਿੰਗ ਦੇ ਵਿੱਚ ਤੇ ਨਾਲ ਇਹ ਸਾਰਾ ਹੋਇਆ ਵਰਕ। ਫਿਰੋਜ਼ੀ ਕਲਰ ਹੈ, ਘੇਰੇ ਤੱਕ ਦੇਖ ਸਕਦੇ ਹੋ, ਬਹੁਤ ਪਿਆਰਾ ਵਰਕ ਕੀਤਾ ਹੋਇਆ, ਆਊਟਲਾਈਨਿੰਗ ਹੈ। 3 ਮੀਟਰ ਦੀ ਕਾਟਨ ਦੀ ਬਾਟਮ ਰਹੂਗੀ ਨਾਲ। R-Tex brand ਦੇ ਸੂਟ ਹੈ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਰਹੂਗਾ, ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ। ਇਹ ਲੁੱਕ ਆ ਗਈ ਦੇਖੋ ਸੂਟ, ਬਹੁਤ ਪਿਆਰਾ ਸੂਟ। ਇਹ ਚਾਰ ਸੂਟ ਮੈਂ ਤੁਹਾਨੂੰ ਦਿਖਾਏ ਆ ਮਸਲੀਨ ਦੇ ਦੁਪੱਟਿਆਂ ਦੇ ਨਾਲ ਤੇ ਅੱਜ ਸਾਰੀ ਵੀਡੀਓ ਦੇ ਵਿੱਚ ਸੀਗੇ ਆਪਣੇ ਕੋਲ R-Tex brand ਦੇ ਸੂਟ, 2.5 ਮੀਟਰ ਦੀ ਸ਼ਰਟ ਦੀ ਕੱਟ, ਸਾਰੇ ਤੇ ਵਰਕ ਕੀਤਾ ਹੋਇਆ, 3 ਮੀਟਰ ਦੀ ਬਾਟਮ ਤੇ 2.5 ਮੀਟਰ ਦਾ ਦੁਪੱਟਾ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ। ਤੇ ਲਾਸਟ ਦੇ ਵਿੱਚ ਚਾਰ ਮਸਲੀਨ ਦੁਪੱਟੇ ਦੇ ਨਾਲ ਸੀਗੇ, ਪਹਿਲਾਂ ਸਾਰੇ ਪਿਓਰ ਦੁਪੱਟਿਆਂ ਦੇ ਨਾਲ ਸੂਟ ਦਿਖਾਏ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.